ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, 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 ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਇੱਥੇ ਆਈਆਂ ਨੇ, ਮੈਂ ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਤੁਹਾਡੀਆਂ ਤੁਸੀਂ ਮੰਗਾਂ ਮੈਨੂੰ ਦਿੱਤੀਆਂ, ਮੈਂ ਤੁਹਾਡੀਆਂ ਮੰਗਾਂ ਜਿਹੜੀਆਂ ਸੀਐਮ ਸਾਹਿਬ ਤੱਕ ਪਹੁੰਚਾਵਾਂਗਾ। ਮੈਨੂੰ ਇਹਦੇ ਬਾਰੇ ਬਹੁਤੀ ਨੌਲੇਜ ਨਹੀਂ ਕਿ ਕਿਹੜੀਆਂ-ਕਿਹੜੀਆਂ ਮੰਗਾਂ ਸੀਗੀਆਂ। ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਜ਼ਰੂਰ ਕਰਨੀਆਂ ਚਾਹਾਂਗਾ ਕਿ ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ, ਤਾਂ ਸੀਐਮ ਸਾਹਿਬ ਵੀ ਇੱਕ ਕਿਸਾਨ ਦੇ ਪੁੱਤ ਨੇ, ਜਿੱਥੇ ਉਹ ਟੀਚਰ ਦੇ ਨਾਲ ਨਾਲ ਉਹ ਕਿਸਾਨਾਂ ਨਾਲ ਜੁੜੇ ਨੇ। ਸਾਡੇ ਬਹੁਤ ਸਾਰੇ ਐਮਐਲਏ, ਬਹੁਤ ਸਾਰੇ ਵਜ਼ੀਰ ਜਿਹੜੇ ਤੁਸੀਂ ਜਾਣਦੇ ਹੋ ਕਿ ਸਾਰੇ ਬਹੁਤੇ ਕਿਸਾਨਾਂ ਨਾਲ ਹੀ ਸੰਬੰਧਿਤ ਹੈ, ਕਿਸਾਨੀ ਪਰਿਵਾਰਾਂ ਚੋਂ ਉੱਠ ਕੇ ਗਏ। ਜਿੰਨਾ ਕਿਸਾਨੀ ਨੂੰ ਅਸੀਂ ਸਮਝਦੇ ਹਾਂ, ਮੇਰੇ ਖਿਆਲ ਹੋਰ ਬਹੁਤ ਸਾਰੇ ਲੋਕ ਨਹੀਂ ਸਮਝਦੇ ਹੋਣਗੇ। ਤੇ ਬਹੁਤ ਸਾਰੇ ਲੀਡਰ ਐਸੇ ਹੈਗੇ ਨੇ ਜਿਨ੍ਹਾਂ ਨੂੰ ਕਿਸਾਨੀ ਬਾਰੇ ਊੜਾ ਐੜਾ ਨਹੀਂ ਆਉਂਦਾ, ਉਹ ਤੁਹਾਨੂੰ ਪਤਾ ਹੀ ਨਹੀਂ ਖੇਤਾਂ 'ਚ ਕਿਹੜੀ ਫਸਲ ਕਦੋਂ ਕਰਨੀ ਹੈ। ਇਸ ਕਰਕੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਿਹੜੀ ਵੀ ਤੁਸੀਂ ਮੰਗਾਂ ਸਾਨੂੰ ਅੱਜ ਦਿੱਤੀਆਂ ਨੇ, ਅਸੀਂ ਸੀਐਮ ਸਾਹਿਬ ਤੱਕ ਜ਼ਰੂਰ ਤੁਹਾਡੀਆਂ ਮੰਗਾਂ ਜਿਹੜੀਆਂ ਮੈਂ ਪਹੁੰਚਾਵਾਂਗਾ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤਾਂ ਮੇਰੇ ਤੁਸੀਂ ਸਾਰੇ ਆਪਣੇ ਹੋ। ਤਾਂ ਮੈਂ ਜਿੰਨੇ ਜੋਗਾ ਸੀਗਾ ਮੈਂ ਕੋਸ਼ਿਸ਼ ਕੀਤੀ ਕਿ ਗਰਮੀ ਬਹੁਤ ਹੈ, ਮੈਂ ਤੁਹਾਡਾ ਪਾਣੀ ਧਾਣੀ ਦਾ ਜਿੰਨੇ ਕੁ ਜੋਗਾ ਸੀਗਾ ਉਹ ਵੀ ਕੀਤਾ। ਤੁਸੀਂ ਪਾਣੀ ਪੀਓ, ਮੈਨੂੰ ਪਤਾ ਲੱਗਾ ਕਿ ਪਾਣੀ ਨਾਲ ਲੈ ਕੇ, ਕੋਈ ਗੱਲ ਨਹੀਂ, ਨਾਲ ਲੈ ਕੇ ਆਇਓ, ਸਾਥ ਵਧੀਆ ਚੰਗੀ ਗੱਲ ਹੈ। ਪਰ ਸਾਡਾ ਜਿਹੜਾ ਇਨਸਾਨੀਅਤ ਫਰਜ਼ ਬਣਦਾ, ਠੀਕ ਹੈ ਨਾ, ਤੁਸੀਂ ਸਾਡੇ ਘਰ ਆਏ ਹੋ, ਮੇਰਾ ਇੱਕ ਇਨਸਾਨੀਅਤ ਫਰਜ਼ ਬਣਦਾ, ਉਹ ਆਪਾਂ ਕਰਨਾ ਹੈ। ਕਈ ਚੀਜ਼ਾਂ ਹੁੰਦੀਆਂ ਰਾਜਨੀਤੀ ਤੋਂ ਧਰਮ ਤੋਂ ਉੱਠ ਕੇ ਇੱਕ ਵੱਖਰੀ ਚੀਜ਼ ਹੋ ਜਾਂਦੀ ਹੈ ਨਾ। ਇਹ ਇੱਕ ਕਿਸਾਨੀ ਮੁੱਦਾ, ਅਸੀਂ ਵੀ ਕਿਸਾਨਾਂ ਦੇ ਨਾਲ ਬਹੁਤ ਸਾਰਾ ਲੰਮਾ ਸਮਾਂ ਕਿਸਾਨਾਂ ਨੇ ਸੰਘਰਸ਼ ਕੀਤਾ ਦਿੱਲੀ। ਆਮ ਆਦਮੀ ਪਾਰਟੀ ਨੇ ਉਸ ਟਾਈਮ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਉਸ ਸਮੇਂ ਦੇ ਕੇਜਰੀਵਾਲ ਸਾਹਿਬ ਨੇ ਕੀਤਾ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਕੋਲ ਸੈਂਟਰ ਵਾਲੇ ਮੰਗਦੇ ਸੀਗੇ ਉੱਥੇ ਸਟੇਡੀਅਮ ਕਿ ਸਟੇਡੀਅਮ ਸਾਨੂੰ ਦਿਓ ਤੇ ਅਸੀਂ ਕਿਸਾਨਾਂ ਨੂੰ ਖੁੱਲੇ ਰਸਤਾ ਦੇ ਕੇ ਤੇ ਉਹਨਾਂ ਸਟੇਡੀਅਮਾਂ 'ਚ ਬੰਦ ਕਰਾਂਗੇ। ਉਹ ਕੋਈ ਚੀਜ਼ਾਂ ਭੁੱਲੀਆਂ ਨਹੀਂ ਗੀਆਂ, ਸਾਰਿਆਂ ਨੂੰ ਯਾਦ ਨੇ। ਜੇ ਕੇਜਰੀਵਾਲ ਸਾਹਿਬ ਨੇ ਉਦੋਂ ਐਡਾ ਵੱਡਾ ਸਟੈਂਡ ਲਿਆ ਕਿ ਪੰਜਾਬ ਦੇ ਕਿਸਾਨਾਂ ਲਈ, ਹਰਿਆਣੇ ਦੇ ਕਿਸਾਨਾਂ ਲਈ ਐਡਾ ਵੱਡਾ ਸਟੈਂਡ ਲੈ ਕੇ ਵੀ ਨਹੀਂ ਆਪਾਂ ਕਿਸਾਨਾਂ ਦੇ ਨਾਲ ਖੜੇ ਆ, ਇਹ ਸਾਰੀਆਂ ਚੀਜ਼ਾਂ ਅੱਜ ਵੀ ਲੋਕਾਂ ਦੇ ਦਿਮਾਗ ਔਰ ਦਿਲ ਤੇ ਹੈ।
ਇਸ ਕਰਕੇ ਆਮ ਆਦਮੀ ਪਾਰਟੀ ਕਿਸਾਨਾਂ ਦੀ ਪਾਰਟੀ ਹੈ, ਕਿਸਾਨਾਂ ਦੇ ਨਾਲ ਹਮੇਸ਼ਾ ਤੁਹਾਡੇ ਨਾਲ ਦੁੱਖ ਸੁੱਖ ਚ ਭਾਈਵਾਲ ਰਹੇਗੀ। ਇੰਨਾ ਹੀ ਹਾਜ਼ਰੀ ਰੋਣਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰੰਧਾਵਾ ਜੀ, ਇੱਕ ਸਾਡੀ ਬੇਨਤੀ ਹੈ ਭਈ ਮੋਦੀ ਨੇ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਮੋਦੀ ਨੇ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਭਗਵੰਤ ਮਾਨ ਨੇ ਸਾਨੂੰ ਚੰਡੀਗੜ੍ਹ ਨਹੀਂ ਵੜਨ ਦਿੱਤਾ, ਉਹਦੇ ਪ੍ਰਤੀ ਤੁਹਾਡਾ ਕੀ ਵਿਚਾਰ ਹੈ?
ਦੇਖੋ, ਚੰਡੀਗੜ੍ਹ ਯੂਟੀ ਹੈ ਜੀ, ਠੀਕ ਹੈ ਨਾ, ਠੀਕ ਹੈ ਨਾ। ਅਜੇ ਤੱਕ ਤਾਂ ਪੰਜਾਬ ਨੂੰ ਅਸੀਂ ਕਹਿੰਦੇ ਸਾਡੀ ਰਾਜਧਾਨੀ ਹੈ ਚੰਡੀਗੜ੍ਹ, ਸਾਨੂੰ ਦਿਓ। ਮੰਨਦਾ ਕੋਈ ਸਾਨੂੰ ਦੇਣ ਵਾਸਤੇ? ਇਹਨਾਂ ਚੀਜ਼ਾਂ ਤੋਂ ਭੱਜੋ ਨਾ ਕੋਈ ਵੀ। ਮੇਰੇ ਕੋਲ ਜਵਾਬ ਜਿੰਨੇ ਮਰਜ਼ੀ ਲਓ, ਮੈਂ ਜਵਾਬ ਦੇਣ ਨੂੰ ਖੜਾ ਤੁਹਾਡੇ 'ਚ, ਮੈਂ ਭੱਜਣ ਵਾਲਾ ਨਹੀਂ। ਅਜੋ ਤੱਕ ਹਮੇਸ਼ਾ ਹੀ ਇਹ ਲੜਾਈ ਰਹੀ ਹੈ ਕਿ ਚੰਡੀਗੜ੍ਹ ਪੰਜਾਬ ਦਾ। ਕਾਮਰੇਡ ਸਾਹਿਬ, ਕਿੰਨੀ ਵਾਰੀ ਕਿੰਨਾ ਸਮਾਂ ਹੋ ਗਿਆ ਮੰਗਦੇ ਨੂੰ। ਮੈਂ ਭੱਜਣ ਵਾਲਾ ਨਹੀਂ। 10 ਸਵਾਲ ਕਰੋਗੇ, 10 ਦੇ 10 ਦਾ ਜਵਾਬ ਦੇ ਕੇ ਜਾਊਂ। ਦੂਸਰੀ ਗੱਲ, ਤੁਸੀਂ ਬੀਜੇਪੀ ਦੀ ਗੱਲ ਕੀਤੀ, ਆਪਾਂ ਖਨੌਰੀ ਬੈਠੇ ਧਰਨਿਆਂ ਤੇ ਬੈਠੇ ਆ, ਪੰਜਾਬ ਵਾਲਿਆਂ ਤਾਂ ਨਹੀਂ ਰੋਕਿਆ, ਅੱਗੋਂ ਹਰਿਆਣੇ ਵਾਲਿਆਂ ਰੋਕ ਲਿਆ, ਉੱਥੇ ਬੀਜੇਪੀ ਦੀ ਸਰਕਾਰ ਹੈ, ਤਾਂ ਪੰਜਾਬ ਵਾਲਿਆਂ ਦਾ ਕੀ ਕਸੂਰ ਹੈ ਜੀ? ਇਸ ਕਰਕੇ ਸਵਾਲ ਨਾ ਕਰੋ, ਸਵਾਲ ਉਹ ਕਰੋ ਜਿਹੜਾ ਸਾਡੇ ਤੋਂ ਢੁਕਦਾ, ਜਿਹਦਾ ਸਾਡਾ ਕੋਈ ਜਵਾਬ ਨਹੀਂ। ਆਪਾਂ ਤਾਂ ਸਾਰਿਆਂ ਨੂੰ ਕਿਹਾ ਕਿ ਚਲੋ ਜੀ ਠੀਕ ਹੈ, ਜੇ ਹਰਿਆਣੇ ਵਾਲੇ ਨਹੀਂ ਲੰਘਣ ਦਿੰਦੇ ਤਾਂ ਕੀ ਕਰੀਏ? ਉੱਥੇ ਬੀਜੇਪੀ ਦੀ ਸਰਕਾਰ ਹੈ। ਅਸੀਂ ਤਾਂ ਕਹਿੰਦੇ ਕਿਸਾਨਾਂ ਨੂੰ ਕਿ ਤੁਸੀਂ ਦਿੱਲੀ ਚੱਲੋ, ਅਸੀਂ ਵੀ ਤੁਹਾਡੇ ਨਾਲ ਦਿੱਲੀ ਚੱਲਦੇ ਹਾਂ।
ਨਹੀਂ, ਅਸੀਂ ਤੇ ਚੰਡੀਗੜ੍ਹ ਦੀ ਗੱਲ ਕਰ ਰਹੇ ਹਾਂ,
ਇਸ ਕਰਕੇ ਭਰਾਓ, ਬਿਲਕੁਲ ਟੈਨਸ਼ਨ ਨਾ ਲਓ, ਤੁਹਾਡੀ ਪਾਰਟੀ ਦੇ ਨਾਲ ਅਸੀਂ ਖੜੇ ਹਾਂ।
ਅਸੀਂ ਚੰਡੀਗੜ੍ਹ ਦੀ ਗੱਲ ਕਰ ਰਹੇ ਹਾਂ।
ਚਲੋ ਠੀਕ ਹੈ।